ਅਮਰੀਕਾ ਦੇ ਰਾਸ਼ਟਰਪਤੀ Donald Trump ਨੇ ਜਿੱਥੇ ਆਪਣਾ ਸਾਰਾ ਜ਼ੋਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਤੋਂ ਬਾਹਰ ਕੱਢਣ ਅਤੇ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚ ਆਉਣ ਤੋਂ ਰੋਕਣ ਦੇ ਲਈ ਲਗਾਇਆ ਹੋਇਆ ਹੈ, ਉੱਥੇ ਅੱਜ ਆਮ ਅਮਰੀਕੀ ਮਹਿੰਗਾਈ ਦੀ ਮਾਰ ਦੇ ਨਾਲ ਜੂਝ ਰਹੇ ਨੇ। ਅਮਰੀਕੀਆਂ ਦੇ ਘਰੇਲੂ ਖਰਚਿਆਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਵਿੱਚ ਹੋਏ ਇੱਕ ਨਵੇਂ ਪੋਲ ਵਿੱਚ ਖੁਲਾਸਾ ਹੋਇਆ ਕਿ 75% ਅਮਰੀਕੀ ਆਪਣੇ ਘਰੇਲੂ ਖਰਚਿਆਂ ਦੇ ਵਿੱਚ ਵਾਧਾ ਮਹਿਸੂਸ ਕਰ ਰਹੇ ਨੇ। ਗਾਰਡੀਅਨ ਦੇ ਵੱਲੋਂ ਕੀਤੇ ਗਏ ਇੱਕ ਐਕਸਕਲੂਸਿਵ ਹੈਰਿਸ ਪੋਲ ਦੇ ਮੁਤਾਬਿਕ ਜ਼ਿਆਦਾਤਰ ਲੋਕਾਂ ਨੇ ਆਪਣੇ ਮਹੀਨਾਵਾਰ ਖਰਚੇ ਦੇ ਵਿੱਚ 100 ਤੋਂ ਲੈ ਕੇ $749 ਤੱਕ ਦਾ ਵਾਧਾ ਦੱਸਿਆ ਹੈ। ਇਹ ਪੋਲ ਟਰੰਪ ਦੀਆਂ ਨੀਤੀਆਂ, ਖਾਸ ਕਰਕੇ ਟੈਰਿਫ ਨੂੰ ਲੈ ਕੇ ਉੱਠੀਆਂ ਚਿੰਤਾਵਾਂ ਦੇ ਉੱਤੇ ਰੋਸ਼ਨੀ ਪਾਉਂਦਾ ਹੈ, ਜੋ ਘਰੇਲੂ ਖਰਚਿਆਂ ਨੂੰ ਵਧਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੀਆਂ ਨੇ। ਟਰੰਪ ਨੇ ਅਹੁਦਾ ਸੰਭਾਲਦਿਆਂ ਵਾਅਦਾ ਕੀਤਾ ਸੀ ਕਿ ਉਹ ਪਹਿਲੇ ਦਿਨ ਤੋਂ ਹੀ ਮਹਿੰਗਾਈ ਕਾਰਨ ਵਧੀਆਂ ਕੀਮਤਾਂ ਘਟਾਉਣਗੇ, ਪਰ ਅਗਸਤ 2025 ਦੇ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਅਮਰੀਕਾ ਵਿੱਚ ਕੀਮਤਾਂ ਬਹੁਤ ਘੱਟ ਹੋ ਗਈਆਂ ਨੇ ਅਤੇ ਇਨਫਲੇਸ਼ਨ ਲਗਭਗ ਸਿਫਰ ਹੈ। ਟਰੰਪ ਲਗਾਤਾਰ ਮਹਿੰਗਾਈ ਘਟਣ ਦੀਆਂ ਗੱਲਾਂ ਕਰਦੇ ਨਜ਼ਰ ਆਉਂਦੇ ਨੇ, ਪਰ ਸੱਚ ਕੁਝ ਹੋਰ ਹੈ। ਬਿਊਰੋ ਆਫ ਲੇਬਰ ਸਟੈਟਿਸਟਿਕਸ ਦੇ ਅੰਕੜਿਆਂ ਮੁਤਾਬਿਕ ਅਗਸਤ ਮਹੀਨੇ ਵਿੱਚ ਮਹਿੰਗਾਈ ਦਰ ਦੇ ਵਿੱਚ ਵਾਧਾ ਹੋਇਆ ਹੈ। ਅਮਰੀਕੀਆਂ ਦੇ ਲਈ ਵਧੇ ਹੋਏ ਖਰਚਿਆਂ ਨੂੰ ਚੁੱਕਣਾ ਹੁਣ ਕਾਫੀ ਮੁਸ਼ਕਿਲ ਹੋ ਰਿਹਾ ਹੈ। ਹੈਰਿਸ ਪੋਲ ਦੇ ਵਿੱਚ 75% ਅਮਰੀਕੀਆਂ ਨੇ ਦੱਸਿਆ ਕਿ ਉਹਨਾਂ ਦੇ ਮਹੀਨਾਵਾਰ ਖਰਚੇ ਵਧੇ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਨੇ $100 ਤੋਂ ਜ਼ਿਆਦਾ ਦਾ ਵਾਧਾ ਨੋਟਿਸ ਕੀਤਾ। ਯੇਲ ਬਜਟ ਲੈਬ ਦੇ ਅਰਥਸ਼ਾਸਤਰੀਆਂ ਨੇ ਹਿਸਾਬ ਲਗਾਇਆ ਹੈ ਕਿ ਟਰੰਪ ਦੇ ਟੈਰਿਫ ਦੇ ਕਾਰਨ ਔਸਤਨ ਘਰੇਲੂ ਖਰਚੇ ਸਾਲਾਨਾ $2300 ਵੱਧ ਜਾਣਗੇ। ਪੋਲ ਦੇ ਵਿੱਚ 54% ਲੋਕਾਂ ਨੇ ਅਰਥ ਵਿਵਸਥਾ ਨੂੰ ਰਿਸੈਸ਼ਨ ਦੇ ਵਿੱਚ ਦੱਸਿਆ, ਜਦਕਿ 53% ਦਾ ਕਹਿਣਾ ਹੈ ਕਿ ਅਰਥ ਵਿਵਸਥਾ ਖਰਾਬ ਹੋ ਚੁੱਕੀ ਹੈ। ਟਰੰਪ ਵੱਲੋਂ ਦੂਜੇ ਮੁਲਕਾਂ ਤੇ ਲਗਾਏ ਗਏ ਟੈਰਿਫਸ ਦੇ ਕਾਰਨ ਅਮਰੀਕਾ ਦੇ ਵਿੱਚ ਫਰਨੀਚਰ, ਕੱਪੜੇ, ਘਰੇਲੂ ਸਮਾਨ ਤੇ ਗਰੋਸਰੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਹੈ। ਉਦਾਹਰਨ ਦੇ ਵਜੋਂ ਕੌਫੀ ਦੀਆਂ ਕੀਮਤਾਂ ਵਿੱਚ ਇੱਕ ਸਾਲ ਦੇ ਅੰਦਰ-ਅੰਦਰ 21% ਵਾਧਾ ਦਰਜ ਕੀਤਾ ਗਿਆ ਹੈ। ਬਾਕੀ ਗਰੋਸਰੀ ਦੀਆਂ ਕੀਮਤਾਂ ਦੇ ਵਿੱਚ 2.7% ਦਾ ਵਾਧਾ ਦੇਖਿਆ ਗਿਆ ਹੈ। ਤਾਜ਼ਾ ਸਬਜ਼ੀਆਂ ਦੀਆਂ ਅੰਤਰਰਾਸ਼ਟਰੀ ਕੀਮਤਾਂ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ ਹੈ। ਅਰਥਸ਼ਾਸਤਰੀ ਚੇਤਾਵਨੀ ਦੇ ਰਹੇ ਨੇ ਕਿ ਟਰੰਪ ਦੇ ਲਗਾਏ ਗਏ ਟੈਰਿਫ ਇਨਫਲੇਸ਼ਨ ਨੂੰ ਵਧਾ ਰਹੇ ਨੇ। ਜ਼ਿਆਦਾ ਖਮਿਆਜ਼ਾ ਆਮ ਅਮਰੀਕੀਆਂ ਨੂੰ ਭੁਗਤਣਾ ਪਵੇਗਾ। ਡੈਮੋਕ੍ਰੈਟਿਕ ਪਾਰਟੀ ਨੇ ਟਰੰਪ ਨੂੰ ਨਿਸ਼ਾਨਾ ਬਣਾਉਂਦੇ ਹੋਏ ਕਿਹਾ ਕਿ ਉਹਨਾਂ ਦੀਆਂ ਨੀਤੀਆਂ ਅਮੀਰਾਂ ਨੂੰ ਫਾਇਦਾ ਪਹੁੰਚਾ ਰਹੀਆਂ ਨੇ, ਜਦਕਿ 76% ਲੋਕਾਂ ਨੇ ਕਿਹਾ ਕਿ ਉਹਨਾਂ ਦੀ ਆਮਦਨ ਇਸ ਮਹਿੰਗਾਈ ਦੇ ਨਾਲ ਬਿਲਕੁਲ ਵੀ ਮੇਲ ਨਹੀਂ ਖਾਂਦੀ। ਟਰੰਪ ਦੀਆਂ ਨੀਤੀਆਂ ਨੇ ਆਮ ਲੋਕਾਂ ਨੂੰ ਕਾਫੀ ਨਿਰਾਸ਼ ਕੀਤਾ ਹੈ। ਮਾਹਿਰ ਕਹਿ ਰਹੇ ਨੇ ਕਿ ਟਰੰਪ ਦੇ ਟੈਰਿਫ ਅਰਥ ਵਿਵਸਥਾ ਨੂੰ ਕਮਜ਼ੋਰ ਕਰ ਰਹੇ ਨੇ ਅਤੇ ਬੇਰੋਜ਼ਗਾਰੀ ਵਧਾ ਰਹੇ ਨੇ। ਇਹ ਮਾਮਲਾ Trump administration ਦੇ ਲਈ ਵੱਡੀ ਰਾਜਨੀਤਿਕ ਚੁਣੌਤੀ ਬਣ ਰਿਹਾ ਹੈ, ਕਿਉਂਕਿ ਅਮਰੀਕੀ ਆਪਣੀ ਜੇਬ ਦੇ ਉੱਤੇ ਵਧੇ ਬੋਝ ਦੇ ਨਾਲ ਮੁਸ਼ਕਿਲ ਮਹਿਸੂਸ ਕਰ ਰਹੇ ਨੇ।